ਹੋ ਗਏ। ਅੱਬਾ ਆ ਗਿਆ, ਅੱਬਾ ਆ ਗਿਆ, ਅੱਬਾ ਆ ਗਿਆ। ਤੇ ਸਾਰਿਆਂ ਨੂੰ ਪਿਆਰ ਦੇ ਕੇ ਕਹਿੰਦਾ ਵੀ ਪੁੱਤਰ ਬੱਚਿਓ, ਅੱਜ ਤੁਹਾਨੂੰ ਸਾਰਿਆਂ ਨੂੰ ਰੋਟੀ ਮਿਲੇਗੀ, ਖਾਣਾ ਮਿਲੇਗਾ। ਉਹ ਤੋਂ ਬਾਅਦ ਕੁਛ ਚਿੱਟੇ ਲਿਬਾਸ ਵਿੱਚ ਬੀਬੀਆਂ ਆ ਗਈਆਂ। ਕਹਿੰਦੀਆਂ, ਹਜ਼ੂਰ ਅੱਜ ਰਸੋਈ ਪੱਕੇਗੀ? ਕਹਿੰਦੇ ਹਾਂ, ਅੱਜ ਰਸੋਈ ਪੱਕੇਗੀ। ਕੋਈ ਸਖੀ ਮਿਲ ਗਿਆ। ਠੀਕ ਹੈ। ਕੁਝ ਬਜ਼ੁਰਗ ਆ ਗਏ, ਕਹਿੰਦੇ ਤੁਸੀਂ ਵੀ ਆਨੰਦ ਨਾਲ ਰਹੋ, ਤੁਹਾਡੀਆਂ ਵੀ ਜ਼ਰੂਰਤਾਂ ਪੂਰੀਆਂ ਕਰਾਂਗੇ। ਬੜਾ ਹੈਰਾਨ ਹੋਇਆ। ਹੁਣ ਫਿਰ ਉਸੇ ਦਰਬਾਨ ਕੋਲ ਆ ਗਿਆ, ਕਹਿੰਦਾ ਵੀ ਇਹ ਗੁੰਝਲ ਮੇਰੇ ਕੋਲ ਨਹੀਂ ਸੁਲਝ ਸਕਦੀ, ਇਹ ਮਿੱਤਰਾ ਤੂੰ ਹੀ ਸੁਲਝਾਵੇਂ ਤੇ ਤਾਂ ਹੈ। ਕਹਿੰਦਾ ਇਹ ਇਸ ਮਹਿਲ ਦਾ ਮਾਲਕ ਨਵਾਬ ਹੈ ਇਸ ਇਲਾਕੇ ਦਾ, ਤੇ ਆਹ ਜਿਹੜੇ ਤੂੰ ਮਹਿਲ ਦੇਖ ਰਿਹਾ ਸਾਰੇ ਗਿਰਵੀ ਪਏ ਨੇ, ਸ਼ਹਿਰ ਦੇ ਸੇਠਾਂ ਦਾ ਇਹਨੇ ਕਰਜ਼ਾ ਦੇਣਾ। ਤੇ ਕਹਿੰਦਾ ਕਿਉਂ ਇਸ ਤਰ੍ਹਾਂ ਉਜਾੜ ਰਿਹਾ? ਕਹਿੰਦਾ ਪ੍ਰਮਾਤਮਾ ਨੇ ਸੁਭਾਅ ਐਸਾ ਦਿੱਤਾ ਹੈ ਕਿ ਕੋਈ ਵੀ ਇਹਦੇ ਘਰ ਆ ਜਾਵੇ, ਆ ਜਿੰਨੀਆਂ ਬੀਬੀਆਂ ਤੂੰ ਦੇਖੀਆਂ ਵਿਧਵਾਵਾਂ ਨੇ ਸ਼ਹਿਰ ਦੀਆਂ, ਇਹ ਕਿਸੇ ਨੂੰ ਜਵਾਬ ਨਹੀਂ ਦਿੰਦਾ। ਆਲੇ ਤੂੰ ਬੱਚੇ ਦੇ। ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਹੱਪਣ ਹੈ ਅੰਦਰ ਦੇ ਟਿਕਾਉ ਦਾ, ਸੁਹੱਪਣ ਹੈ ਅੰਦਰ ਦੀ ਬਿਰਤੀ ਸੁਰਤ ਕਿੱਥੇ ਜੁੜੀ, ਉਹਦੀ ਜਿਹੜੀਆਂ ਤਰੰਗਾਂ ਨਿਕਲਦੀਆਂ ਨੇ ਉਹ ਸੁਹੱਪਣ ਦਾ ਪ੍ਰਦਰਸ਼ਨ ਕਰਦੀਆਂ। ਸਹਿਜ ਵਿੱਚ ਟਿਕੇ ਹੋਣ ਦਾ ਜੇ ਕੋਈ ਪ੍ਰਮਾਣ ਹੈ, ਨਿਸ਼ਾਨੀ ਹੈ, ਤਾਂ ਉਹਦੇ ਬੋਲ, ਉਹਦੀ ਤੋਰ ਔਰ ਉਹਦੀ ਅੱਖਾਂ ਦੀ ਦ੍ਰਿਸ਼ਟੀ ਇਹ ਤੁਹਾਨੂੰ ਸੰਕੇਤ ਦਿੰਦੀ ਹੈ ਕੋਈ ਵਿਅਕਤੀ ਕਿੰਨਾ ਕੁ ਅੰਦਰੋਂ ਟਿਕਿਆ ਹੋਇਆ। ਸਤਿਕਾਰਯੋਗ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਇਸ ਸੁਹੱਪਣ ਦੀ ਇੱਕ ਸਾਖਸ਼ਾਤ ਮੂਰਤੀ ਹਨ। ਠੀਕ ਹੈ, ਸਾਰੇ ਗੁਰੂ ਦਾ ਸ਼ਬਦ ਹੀ ਗਾਇਨ ਕਰਦੇ ਹਨ, ਪਰ ਜੋ ਸ਼ਬਦ ਦਾ ਰਸ ਹੈ ਉਸ ਰਸ ਵਿੱਚ ਲੀਨ ਹੋ ਕੇ ਉਸ ਰਸ ਦੀ ਕਮਾਈ ਨੂੰ ਅੰਦਰ ਟਿਕਾ ਕੇ ਜਦੋਂ ਕੋਈ ਇਸ ਤਰ੍ਹਾਂ ਕੀਰਤਨ ਕਰਦਾ ਹੈ ਤੇ ਫਿਰ ਇਕਾਗਰਤਾ ਛਾਉਂਦੀ ਹੈ। ਤੁਹਾਡੇ ਸਾਰਿਆਂ ਦਾ ਟਿਕਾਉ ਇਸ ਗੱਲ ਦਾ ਪ੍ਰਮਾਣ ਹੈ ਕਿ ਆਪ ਜੀ ਨੇ ਕਿੰਨੇ ਤਹੱਮਲ ਦੇ ਨਾਲ, ਟਿਕਾਉ ਦੇ ਨਾਲ ਕੀਰਤਨ ਸਰਵਣ ਕੀਤਾ ਹੈ। ਅੱਜ ਸਮਾਗਮ ਦਾ ਦੂਸਰਾ ਦਿਨ, ਦੂਸਰਾ ਦੀਵਾਨ, ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਹੀ ਆਪ ਖੇਤੀ ਬੀਜ ਰਹੇ ਹੋ, ਯਾਦ ਰੱਖਣਾ ਪੰਜਵੇਂ ਦੀਵਾਨ ਦੇ ਵਿੱਚ ਇਹਦਾ ਫਲ ਮਿਲਣਾ। ਇਹ ਜੋ ਫਸਲ ਤਿਆਰ ਹੋ ਰਹੀ ਹੈ ਸਾਡੇ ਮਨ ਦੇ ਟਿਕਾਊ ਵਾਸਤੇ, ਉਸ ਦਿਨ ਆਪ ਜੀ ਨੇ ਪੂਰੇ ਹਾਜ਼ਰੀ ਤੇ ਭਰਨੀ ਹੈ, ਲੇਕਿਨ ਇਸ ਫਸਲ ਦੀ ਰਾਖੀ ਕਰਨ ਵਾਸਤੇ ਵੀ ਰੋਜ਼ਾਨਾ ਹਾਜ਼ਰੀ ਭਰਨੀ ਹੈ ਜਿਹੜੇ ਬਾਕੀ ਤਿੰਨ ਦੀਵਾਨ ਰਹਿੰਦੇ ਨੇ। ਸਾਰੀ ਸੰਗਤ ਵੱਲੋਂ ਔਰ ਸਟੇਜ ਦੀ ਪ੍ਰਬੰਧਕ ਸਾਹਿਬਾਨਾਂ ਵੱਲੋਂ ਸਤਿਕਾਰਯੋਗ ਭਾਈ ਸਾਹਿਬ ਜੀ, ਉਹਨਾਂ ਦੇ ਸਮੁੱਚੇ ਜਥੇ ਦਾ, ਸਥਾਨ ਦਾ ਕੋਟਾਨ ਕੋਟਾਨ ਸ਼ੁਕਰਾਨਾ ਹੈ, ਧੰਨਵਾਦ ਹੈ ਕਿ ਜਿਹੜੇ ਨਵਾਜ਼ਦੇ ਨੇ ਇੱਥੇ ਆਪ ਜੁੜੇ ਨੇ, ਤੁਹਾਨੂੰ ਸਾਰਿਆਂ ਨੂੰ ਜੋੜਦੇ ਨੇ ਸਤਿਗੁਰ ਦੇ ਪਾਵਨ ਸ਼ਬਦ ਦੇ ਨਾਲ। ਵਾਹਿਗੁਰੂ ਰਹਿਮਤ ਕਰੇ ਉਹਨਾਂ ਨੂੰ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਤੰਦਰੁਸਤੀ ਬਖਸ਼ਿਸ਼ ਕਰੇ ਔਰ ਅੰਦਰ ਦਾ ਟਿਕਾਊ ਬਖਸ਼ਿਸ਼ ਕਰੇ। ਸਾਰੇ ਜਥੇ ਦੇ ਵੀਰ ਬਹੁਤ ਨਿੱਘੇ ਤੋਂ ਦਾਸਰਿਆਂ ਨੂੰ ਵੀ ਗਾਹੇ ਬਗਾਹੇ ਸੇਵਾ ਦਾ ਸੁਅਵਸਰ ਬਖਸ਼ਿਆ। ਨਹੀਂ ਕਰਨ ਜੋਗੇ ਇੰਨੀ ਸੇਵਾ ਜਿੰਨੇ ਉਹ ਇਸ ਚੀਜ਼ ਦੀ ਦਾਅਵੇਦਾਰ ਨੇ, ਲੇਕਿਨ ਫਿਰ ਵੀ ਇਹ ਮਾਣ ਤਾਣ ਬਖਸ਼ਦੇ ਨੇ, ਤੋ ਇਹਨਾਂ ਦਾ ਕੋਟਾਨ ਕੋਟਾਨ ਧੰਨਵਾਦ ਹੈ। ਮੈਂ ਫਿਰ ਵੀ ਬੇਨਤੀ ਕਰਾਂਗਾ, ਜਦੋਂ ਵੀ ਕਿਤੇ ਆਉਣ ਤੇ ਦਾਸਰਿਆਂ ਦੇ ਗ੍ਰਹਿ ਵਿਖੇ ਚਰਨ ਜ਼ਰੂਰ ਪਾਉਣ, ਜਿਵੇਂ ਪਹਿਲਾਂ ਪਾਏ ਸਨ, ਔਰ ਸੇਵਾ ਦਾ ਮੌਕਾ ਬਖਸ਼ਿਸ਼ ਕਰਦੇ ਰਹਿਣ। ਆਓ ਹੁਣ ਸਤਿਗੁਰ ਪਾਤਸ਼ਾਹ ਜੀ ਦੇ ਸੁੱਖ ਆਸਣ ਹੋਏ ਨੇ ਤੇ ਇੱਥੋਂ ਪ੍ਰਸਥਾਨ ਦੀ ਤਿਆਰੀ ਹੈ, ਅਰਦਾਸ ਵਿੱਚ ਸ਼ਾਮਲ ਹੋਈਏ। ਸਾਰਿਆਂ ਦਾ ਕੋਟਾਨ ਕੋਟਾਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ।